ਇਸ ਵਿੱਚ ਮਸਲੇ ਨੂੰ ਗੰਭੀਰਤਾ ਨਾਲ ਦੇਖਦੇ ਹੋਏ ਮਾਨ ਜੋਗ ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸਰਾ ਜੀ ਨੇ ਡੀਐਸਪੀ ਜੀਰਾ ਗੁਰਦੀਪ ਜੀ ਤੇ ਡੀਐਸਪੀ ਐਨਡੀਪੀਐਸ ਨਵੀਨ ਜੀ ਦੇ ਰਹਿਨਮਾਈ ਹੇਠ ਇੱਕ ਟੀਮ ਬਣਾਈ ਸੀ ਇੱਕ ਟੀਮ ਨੇ ਬੜਾ ਹੀ ਸੈਂਟੀਫਿਕ ਤੇ ਚੰਗੇ ਤਰੀਕੇ ਨਾਲ ਤਫਤੀਸ਼ ਕਰਕੇ ਪੂਰੇ ਜਿਹੜਾ ਘਟਨਾ ਹੈਗਾ ਉਹਦਾ ਪਰਦਾ ਫਾਸ਼ ਕੀਤਾ ਹੈਗਾ ਇਸ ਵਿੱਚ ਡਿਟੇਲਸ ਆਏ ਹੈਗੇ ਕਿ 24 ਤਾਰੀਖ ਨੂੰ ਪੂਜਾ ਪਤਨੀ ਰਵੰਦੀਪ ਨੇ थाना ਮੱਲਾਵਾਲਾ ਵਿੱਚ ਇਤਲਾਹ ਦਿੱਤੀ ਕਿ ਉਹਦਾ ਜਿਹੜਾ ਦਿਓਰ ਹੈ ਇੰਦਰਜੀਤ ਉਹ ਮਿਸਿੰਗ ਹੈ ਬਟ ਇਹ ਮਾਸਲਾ ਸੱਕੀ ਸੀ ਪੁਲਿਸ ਨੇ ਮੋਡਲੀ ਤਫਤੀਸ ਤੇ ਪੜਤਾਲ ਵਿੱਚ ਇਹ ਪਾਇਆ ਕਿ ਮਸਲਾ ਸੱਕੀ ਹੈ ਤਾਂ ਉਹਦੇ ਘਰ ਵਾਲੋਂ ਨੂੰ ਕੰਟੈਕਟ ਕੀਤਾ ਗਿਆ ਰਮਨਦੀਪ ਦੇ ਤੇ ਰਮਨਦੀਪ ਦੀ ਭੈਣ ਨਿੱਤੂ ਨੇ ਇੱਕ ਪਰਚਾ ਦਰਜ ਕਰਾਇਆ 75/24 103 BNS 238 6182 BNS ਦੇ ਤਹਿਤ ਜਿਹੜਾ ਮਰਡਰ ਦਾ ਸੈਕਸ਼ਨ ਹੁੰਦਾ ਉਹਨੂੰ ਸਖਸੀ ਜਿਹੜਾ ਪੂਜਾ ਹੈ ਪੂਜਾ ਦੇ ਰਿਲੇਸ਼ਨ ਕਿਸੇ ਹੋਰ ਬੰਦੇ ਨਾਲ ਹੈ ਜਦ ਤਫ਼ਤੀਸ਼ ਕੀਤੀ ਗਈ ਸੈਂਟਿਫਿਕ ਤਰੀਕੇ ਨਾਲ ਤੇ ਫੋਰੈਂਸਿਕ ਤੇ ਹੋਰ ਮੈਥਡਸ ਨਾਲ ਤੇ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਪੂਜਾ ਹੈ ਪੂਜਾ ਦਾ ਸੰਬੰਧ ਕਿਸੇ ਹੋਰ ਵਿਅਕਤੀ ਰਾਮ ਸਿੰਘ ਨਾਲ ਸੀ ਰਾਮ ਸਿੰਘ ਕੋਇਤ ਰਹਿੰਦਾ ਸੀ ਉਹ 21 8 ਨੂੰ ਫਿਰੋਜ਼ਪੁਰ ਆਇਆ ਸੀ ਪੂਜਾ ਤੇ ਰਾਮ ਸਿੰਘ ਮਿਲੇ ਸਨ ਜਿਹੜਾ ਦੇਵਰ ਸੀ 인ਦਰਜੀਤ ਉਹ ਇਹਦਾ ਵਿਰੋਧ ਕਰਦਾ ਸੀ ਉਹ ਰਾਤ ਚ ਰਾਮ ਸਿੰਘ ਤੇ ਪੂਜਾ ਨੇ ਮਿਲ ਕੇ ਆਪਣੇ ਉਧਰ ਜਿਹੜਾ ਦਿਉਰ ਸਿੰਦਰਜੀਤ ਉਹਨੂੰ ਗੋਟਨੇ ਨਾਲ ਮਾਰਤਾ ਤੇ ਜਿਹੜੀ ਬਾਡੀ ਹੈ ਉਥੇ ਹੀ ਰੱਖੀ ਹੋਈ ਸੀ ਰਾਤੀ ਘਰ ਅਗਲੇ ਦਿਨ ਰਾਮ ਸਿੰਘ ਨੇ ਆਪਣੇ ਪ੍ਰਾਵਤਾਰ ਨੂੰ ਬੁਲਾਇਆ ਤੇ ਬਾਡੀ ਨੂੰ ਇੱਕ ਬੋਰੀ ਵਿੱਚ ਭਰ ਕੇ ਜਿਹੜਾ ਗੰਗ ਕਨਾਲੇ ਉਥੇ ਸੁੱਟਤਾ ਤੇ ਇਹ ਮਸਲਾ ਜਿਹੜਾ ਹੈਗਾ ਸਾਇੰਟਿਫਿਕ ਤਰੀਕੇ ਨਾਲ ਇਹ ਜਿਹੜਾ ਮਰਡਰ ਕੇਸ ਹੈ ਇਹ ਰਿਕਾਰਡ ਟ੍ਰਾਈਮਡ ਵਿੱਚ ਇਹ ਟ੍ਰੇਸ ਹੋ ਗਿਆ